ਨੈਸ਼ਨਲ ਹਾਈਵੇ ਰਾਹੀਂ ਰਾਜਪੁਰਾ ਤੋਂ ਅੰਬਾਲਾ ਜਾਣਾ ਹੋਵੇ ਤਾਂ ਇਹ ਰਸਤਾ ਕਰੀਬ ਬਾਈ ਕਿਲੋਮੀਟਰ ਦਾ ਹੈ। ਕਿਸਾਨਾਂ ਦੇ ਅੰਦੋਲਨ ਕਾਰਨ ਸਰਹੱਦ ਬੰਦ ਹੋਣ ਕਰਕੇ ਬਨੂੜ ਰਾਹੀਂ ਹੁੰਦੇ ਹੋਏ ਰਾਜਪੁਰਾ ਤੋਂ ਅੰਬਾਲਾ ਦਾ ਸਫ਼ਰ ਹੁਣ ਕਰੀਬ ਪੰਤਾਲੀ ਕਿਲੋਮੀਟਰ ਦਾ ਹੋ ਗਿਆ। ਜੇਕਰ ਨੇੜਲੇ ਪਿੰਡਾਂ ਵਾਲੇ ਲੋਕ ਬਨੂੜ ਰੋਡ ਵੀ ਬੰਦ ਕਰ ਦਿੰਦੇ ਨੇ ਤਾਂ ਰਾਜਪੁਰਾ ਤੋਂ ਅੰਬਾਲਾ ਜਾਣ ਲਈ ਲੋਕਾਂ ਨੂੰ ਸ਼ੰਭੂ ਅਤੇ ਘਨੌਰ ਦਾ ਰਸਤਾ ਅਪਣਾਉਣਾ ਪਵੇਗਾ। ਪੰਜਾਬ ਅਤੇ ਹਰਿਆਣਾ ਦੀ ਸ਼ੰਭੂ ਸਰਹੱਦ ਤੇ ਪ੍ਰਦਰਸ਼ਨਕਾਰੀ ਕਿਸਾਨ ਅਤੇ ਆਸ-ਪਾਸ ਦੇ ਪਿੰਡਾਂ ਦੇ ਲੋਕ ਆਹਮੋ ਸਾਹਮਣੇ ਹੋ ਗਏ ਨੇ। ਕਿਸਾਨ ਅੰਦੋਲਨ ਕਾਰਨ ਹਾਈਵੇ ਬੰਦ ਕਰਕੇ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਨੇੜਲੇ ਪਿੰਡਾਂ ਦੇ ਲੋਕ ਹੁਣ ਕਿਸਾਨਾਂ ਦੇ ਖਿਲਾਫ ਹੋ ਗਏ ਨੇ। ਇਸ ਕਾਰਨ ਪਿੰਡ ਦੀ ਕਮੇਟੀ ਅੱਜ ਫੈਸਲਾ ਕਰੇਗੀ ਕਿ ਕਿਸਾਨਾਂ ਦੇ ਅੰਦੋਲਨ ਖਿਲਾਫ ਬਨੂੜ ਰੋਡ ਜਾਮ ਕੀਤਾ ਜਾਵੇ ਜਾਂ ਹਾਈ ਕੋਰਟ ਤੱਕ ਪਹੁੰਚ ਕੀਤੀ ਜਾਵੇ। ਜੇਕਰ ਬਨੂੜ ਰੋਡ ਵੀ ਜਾਮ ਹੋ ਜਾਂਦੀ ਹੈ ਤਾਂ ਅੰਬਾਲਾ ਜਾਣ ਲਈ ਬੱਤੀ ਕਿਲੋਮੀਟਰ ਖਸਤਾਹਾਲ ਸੜਕ ਰਹਿ ਜਾਵੇਗੀ। ਬਨੂੜ ਰੋਡ ਜਾਮ ਲੋਕਾਂ ਨੂੰ ਪਰੇਸ਼ਾਨੀ ਦਾ ਕਾਰਨ ਬਣ ਸਕਦਾ ਹੈ। ਬਾਰਡਰ ਖੋਲ੍ਹਣ ਦੀ ਮੰਗ ਕਰ ਰਹੇ ਸ਼ੰਭੂ ਦੇ ਆਸ-ਪਾਸ ਦੇ ਪਿੰਡਾਂ ਦੇ ਲੋਕ ਜੇਕਰ ਅੱਜ ਬਨੂੜ ਰੋਡ ਨੂੰ ਜਾਮ ਕਰਨ ਦਾ ਫੈਸਲਾ ਕਰਦੇ ਨੇ ਤਾਂ ਇਸ ਨਾਲ ਲੁਧਿਆਣਾ ਤੋਂ ਅੰਬਾਲਾ ਜਾਣ ਵਾਲੇ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ। ਜੋ ਲੋਕ ਬਾਰਡਰ ਬੰਦ ਹੋਣ ਕਾਰਨ ਰਾਜਪੁਰਾ ਤੋਂ ਬਨੂੜ ਦਾ ਰਸਤਾ ਲੈਂਦੇ ਨੇ, ਅਜਿਹੇ 'ਚ ਲੋਕਾਂ ਨੂੰ ਅੰਬਾਲਾ ਜਾਣ ਲਈ ਬਨੂੜ ਤੋਂ ਡੇਰਾ ਬੱਸੀ ਦਾ ਰਸਤਾ ਲੈਣਾ ਪੈ ਸਕਦਾ, ਜੋ ਕਾਫੀ ਲੰਬਾ ਰਾਹ ਹੋਵੇਗਾ। ਇਸ ਮਾਮਲੇ ਦੇ ਸੰਬੰਧ ਵਿੱਚ Samyukt Kisan Morcha ਦਾ ਕਹਿਣਾ ਹੈ ਕਿ ਉਹ ਲੋਕਾਂ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ, ਪਰ ਰਾਹ ਕਿਸਾਨਾਂ ਨੇ ਨਹੀਂ ਸਗੋਂ ਹਰਿਆਣਾ ਤੇ ਕੇਂਦਰ ਸਰਕਾਰ ਨੇ ਰੋਕਿਆ ਹੋਇਆ। ਕਿਸਾਨ ਤਾਂ ਖੁਦ ਚਾਹੁੰਦੇ ਨੇ ਕਿ ਰਾਹ ਖੁੱਲ੍ਹ ਜਾਵੇ ਅਤੇ ਉਹ ਦਿੱਲੀ ਵੱਲ ਰਵਾਨਾ ਹੋ ਜਾਣ। ਬੀਤੇ ਐਤਵਾਰ ਨੂੰ ਸੌ ਤੋਂ ਵੱਧ ਵਪਾਰੀ ਸੜਕ ਨੂੰ ਖੋਲ੍ਹਣ ਲਈ ਪੰਜਾਬ ਅਤੇ ਹਰਿਆਣਾ ਦੇ ਸਰਹੱਦ ਪਹੁੰਚੇ ਸਨ। ਇੱਥੇ ਕਿਸਾਨਾਂ ਅਤੇ ਵਪਾਰੀਆਂ ਵਿਚਾਲੇ ਝੜਪ ਵੀ ਦੇਖਣ ਨੂੰ ਮਿਲੀ। ਇਸ ਦੇ ਨਾਲ ਹੀ ਪ੍ਰਦਰਸ਼ਨਕਾਰੀ ਕਿਸਾਨਾਂ ਨੇ ਵਪਾਰੀਆਂ ਤੇ ਸਟੇਜ ਉੱਪਰ ਤੇ ਕਬਜ਼ਾ ਕਰਨ ਦੇ ਇਲਜ਼ਾਮ ਵੀ ਲਾਏ ਨੇ।